ਉਸੇ ਹੀ ਤਰਜ਼ ਤੇ ਆਹ ਜਿਹੜਾ ਬਾਹਰਲੇ ਪਾਸੇ ਗੇਟ ਤੋਂ ਲੈ ਕੇ ਦਰਸ਼ਨੀ ਡਿਓਢੀ ਤੱਕ ਇਹਦੇ ਸੁੰਦਰੀਕਰਨ ਦਾ ਕਾਰਜ ਵੀ ਅੱਜ ਸ਼ੁਰੂ ਹੋਣਾ। ਸੋ ਭਾਈ ਸਾਹਿਬ ਦੇ ਬਾਬਤ ਮੈਂ ਇੰਨਾ ਹੀ ਕਹਿ ਸਕਦਾ ਕਿ ਨਿਸ਼ਕਾਮ ਸੇਵਾਦਾਰ ਆ। ਨਿਸ਼ਕਾਮ ਸੇਵਾਦਾਰ ਕਹਿਣ ਤੋਂ ਭਾਵ ਨਾ ਕੋਈ ਟੋਕਰੀ ਰੱਖਣੀ ਆ, ਨਾ ਉਗਰਾਹੀ ਕਰਨੀ ਆ। ਸੰਗਤਾਂ ਦੇ ਵਿੱਚ ਇਹਨਾਂ ਦੀ ਸੇਵਾ ਦਾ ਉਤਸ਼ਾਹ ਹੀ ਇੰਨਾ ਆ ਕਿ ਆਪ ਹੀ ਸੰਗਤਾਂ ਵੱਧ ਚੜ੍ਹ ਕੇ ਉਹਦੇ ਵਿੱਚ ਯੋਗਦਾਨ ਪਾਉਂਦੀਆਂ। ਰਸਮੀ ਤੌਰ ਤੇ ਅੰਦਰਲੀ ਕਿਉਂਕਿ ਸ਼ੈੱਡ ਤਿਆਰ ਹੋ ਚੁੱਕੀ ਆ ਤੇ ਬਾਹਰਲੀ ਦੀ ਅੱਜ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਧੁਰ ਆਏ। ਸਿੱਖ ਪੰਥ ਦੀ ਇੱਕ ਇਹ ਮਹਾਨ ਰਵਾਇਤ ਰਹੀ ਆ ਕਿ ਗੁਰੂ ਘਰਾਂ ਦੇ ਵਿੱਚ ਜਿਹੜਾ ਕੋਈ ਆਧੁਨਿਕ ਨਵੀਨੀਕਰਨ ਦਾ ਕਾਰਜ ਹੁੰਦਾ ਜਾਂ ਨਵੀਆਂ ਬਿਲਡਿੰਗਾਂ ਬਣਦੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਸਮਰੱਥ ਆ, ਉੱਥੇ ਨਾਲ ਕਾਰ ਸੇਵਾ ਵਾਲੇ ਬਾਬੇ ਤੇ ਦੂਸਰੇ ਮਹਾਂਪੁਰਸ਼ ਉਹ ਵੀ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਇਹ ਸਥਾਨ ਉਸ ਮਹਾਨ ਅਦੁੱਤੀ ਨਿਰਾਲੇ ਉਸ ਮਹਾਂਪੁਰਸ਼ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਆ ਸ਼ਹੀਦ ਗੰਜ, ਜਿੱਥੇ ਸਿੱਖ ਪੰਥ ਦੀ ਬਹੁਤ ਵੱਡੀ ਆਸਥਾ ਆ। ਔਰ ਇਸ ਸਥਾਨ ਦੇ ਉੱਤੇ ਪਹਿਲਾਂ ਅੰਦਰਲੇ ਪਾਸੇ, ਕਿਉਂਕਿ ਡਿਉਢੀ ਜਿਹੜੇ ਟੱਪਦੇ ਆ, ਉਹ ਸਾਰੇ ਪਾਸੇ ਆ ਜਿਹੜਾ ਸੁੰਦਰੀਕਰਨ ਦਾ ਕੰਮ ਹੋਇਆ ਸ਼ੈੱਡ ਦੇ ਰੂਪ ਦੇ ਵਿੱਚ, ਉਹ ਮੈਂ ਸਮਝਦਾ ਬਹੁਤ ਹੀ ਆਲਾ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੁੰਦਰ ਬਣਿਆ। ਉਸੇ ਹੀ ਤਰਜ਼ ਤੇ ਆ ਜਿਹੜਾ ਬਾਹਰਲੇ ਪਾਸੇ ਗੇਟ ਤੋਂ ਲੈ ਕੇ ਦਰਸ਼ਨੀ ਡਿਓਢੀ ਤੱਕ ਇਹਦੇ ਸੁੰਦਰੀਕਰਨ ਦਾ ਕਾਰਜ ਵੀ ਅੱਜ ਸ਼ੁਰੂ ਹੋਣਾ। ਇਹ ਸਾਰੇ ਕਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ, ਬੀਬੀ ਕੌਲਾਂ ਜੀ ਕਰਕੇ, ਜਿੱਥੇ ਵੀ ਕਿਤੇ ਆਪਾਂ ਇਹਨਾਂ ਦਾ ਨਾਂ ਲੈਂਦੇ, ਇੱਕਦਮ ਮੁਖਾਰਬਿੰਦ 'ਚ ਉਹ ਨਾਮ ਵੀ ਆ ਜਾਂਦਾ, ਜਿਹਨੂੰ ਗੁਰੂ ਸਾਹਿਬ ਜੀ ਨੇ ਬਹੁਤ ਵੱਡਾ ਬਲ ਉਦਮ ਬਖਸ਼ਿਸ਼ ਕੀਤਾ। ਸੋ ਭਾਈ ਸਾਹਿਬ ਦੇ ਬਾਬਤ ਮੈਂ ਇੰਨਾ ਹੀ ਕਹਿ ਸਕਦਾ ਕਿ ਨਿਸ਼ਕਾਮ ਸੇਵਾਦਾਰ ਆ। ਨਿਸ਼ਕਾਮ ਸੇਵਾਦਾਰ ਕਹਿਣ ਤੋਂ ਭਾਵ ਨਾ ਕੋਈ ਟੋਕਰੀ ਰੱਖਣੀ ਆ, ਨਾ ਉਗਰਾਹੀ ਕਰਨੀ ਆ। ਸੰਗਤਾਂ ਦੇ ਵਿੱਚ ਇਹਨਾਂ ਦੀ ਸੇਵਾ ਦਾ ਉਤਸ਼ਾਹ ਹੀ ਇੰਨਾ ਆ ਕਿ ਆਪ ਹੀ ਸੰਗਤਾਂ ਵੱਧ ਚੜ੍ਹ ਕੇ ਉਹਦੇ ਵਿੱਚ ਯੋਗਦਾਨ ਪਾਉਂਦੀਆਂ। ਸੋ ਅੱਜ ਰਸਮੀ ਤੌਰ ਤੇ ਅੰਦਰਲੀ ਕਿਉਂਕਿ ਸ਼ੈੱਡ ਤਿਆਰ ਹੋ ਚੁੱਕੀ ਆ ਤੇ ਬਾਹਰਲੀ ਦੀ ਅੱਜ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਆ। ਮੈਂ ਇਸ ਮੁਬਾਰਕ ਮੌਕੇ ਤੇ ਗੁਰਦੁਆਰਾ ਸ਼ਹੀਦਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਬਾਬਾ ਜੀ ਨੂੰ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਜਿਵੇਂ ਅਗਲੇ ਕਾਰਜ ਜਿਹੜੇ ਆ ਉਹ ਦਬਾ ਦਬ ਇਹਨਾਂ ਨੇ ਸਤਿਗੁਰੂ ਜੀ ਨੇ ਇਹਨਾਂ ਕੋਲੋਂ ਕਰਵਾਏ ਆ ਤੇ ਇਹਦਾ ਸੁੰਦਰੀਕਰਨ ਵੀ ਛੇਤੀ ਜਿਹੜਾ ਆ ਇਹ ਕਾਰਜ ਸਫਲ ਹੋ ਜਾਊਗਾ। ਸੋ ਮੈਂ ਸਾਰੇ ਇਹਨਾਂ ਦੇ ਜਿੰਨੇ ਸੰਗੀ ਸਾਥੀ ਆ ਉਹਨਾਂ ਸਾਰਿਆਂ ਨੂੰ ਵੀ ਧੰਨਵਾਦ ਵੀ ਕਰਦਾ ਤੇ ਬੇਨਤੀ ਕਰਦਾ, ਕਿਉਂਕਿ ਸਾਰੇ ਕਾਰਜ ਤਨ ਮਨ ਤੇ ਧਨ ਨਾਲ, ਧਨ ਵੀ ਦੇਣਾ ਸੁਖਾਲਾ, ਮਨ ਨਾਲ ਵੀ ਬੰਦਾ ਜਿਹੜਾ ਆ ਅਰਦਾਸ ਕਰ ਲੈਂਦਾ ਤੇ ਤਨ ਦੀ ਸੇਵਾ ਜਿਹੜੀ ਉੱਤਮ ਸੇਵਾ ਗਿਣੀ ਸਤਿਗੁਰੂ ਜੀ ਨੇ। ਸੋ ਆਪਣਾ ਵੱਧ ਤੋਂ ਵੱਧ ਸਾਰੇ ਯੋਗਦਾਨ ਪਾਉਣ। ਮੇਰੇ ਸਤਿਕਾਰਯੋਗ ਮੈਂਬਰ ਭਾਈ ਕੌਰ ਸਿੰਘ ਜੀ, ਨਾਲ ਸਰਦਾਰ ਜਸਮੇਰ ਸਿੰਘ ਜੀ ਲਾਛੜੂ ਤੇ ਸਮੁੱਚਾ ਸਾਡਾ ਪ੍ਰਬੰਧ ਵੀ ਸਾਰਾ ਹਾਜ਼ਰ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜੇ ਕਾਰਜ ਆ ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਕਾਰਜ ਆ, ਭਾਵੇਂ ਅਸੀਂ ਆਪ ਸਮਰੱਥ ਆ, ਪਰ ਇਹਦੇ ਨਾਲ ਇੱਕ ਸੋਭਾ ਵੀ ਬਣਦੀ ਆ। ਤੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹ ਮਹਾਂਪੁਰਸ਼ ਜਿੰਨੇ ਵੀ ਆ, ਇਹ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਗਹਿਣੇ ਆ, ਜਿਹੜਾ ਵਡਮੁੱਲਾ ਯੋਗਦਾਨ ਪਾਉਂਦੇ ਆ ਤੇ ਉਹ ਵਡਮੁੱਲੇ ਯੋਗਦਾਨ ਚ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਵੀ ਸ਼ਾਮਲ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਦਾ ਸਥਾਨ ਚਾਟੀਵਿੰਡ ਚੌਂਕ ਵਿਖੇ ਇੱਕ ਲੰਗਰ ਘਰ 'ਚ ਸ਼ੈੱਡ ਦੀ ਸੇਵਾ ਮਹਾਰਾਜ ਜੀ ਨੇ ਲਈ ਹੈ। ਇੱਕ ਅਸਥਾਨ ਦੇ ਜਿਹੜਾ ਅੰਦਰ ਵੜਦੇ ਹੀ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਆਏ। ਅੱਜ ਜਿਹੜੀ ਜੋੜੇ ਘਰ ਦੇ ਅੱਗੇ ਇਧਰ ਸਾਰਾ ਨਵੇਂ ਸ਼ੈੱਡ ਦੀ ਸੇਵਾ ਦੀ ਸ਼ੁਭ ਆਰੰਭਤਾ ਹੋਈ ਹੈ। ਸੰਗਤਾਂ ਦੀ ਆਮਦ ਬਹੁਤ ਹੈ ਇੱਥੇ। ਜਿੰਨਾ ਵੀ ਹੋਰ ਵੱਧ ਤੋਂ ਵੱਧ ਸਹੂਲਤਾਂ ਹੋ ਸਕਣ, ਇਹ ਜ਼ਰੂਰੀ ਨੇ। ਵਿਵੇਕਸਰ ਸਾਹਿਬ ਛਬੀਲ ਦੀ ਸੇਵਾ ਬਾਬਾ ਜੀ ਨੇ ਬੀਬੀ ਕੌਲਾਂ ਭਲਾਈ ਕੇਂਦਰ ਕੋਲ ਲਈ, ਜੋੜੇ ਘਰ ਦੀ ਸੇਵਾ ਲਈ, ਫਿਰ ਫਲੱਸ਼ਾਂ ਦੀ ਸੇਵਾ ਲਈ, ਲੇਡੀਜ਼ ਵੀ ਜੈਂਟਸ ਵੀ। ਤੇ ਇਸੇ ਤਰ੍ਹਾਂ ਅੱਜ ਇੱਥੇ ਨਵੇਂ ਸ਼ੈੱਡ ਦੀ ਸ਼ੁਰੂਆਤ ਹੋਈ ਹੈ। ਸ਼੍ਰੋਮਣੀ ਕਮੇਟੀ ਜੀ ਉਹਨਾਂ ਦੀ ਅਸੀਸ ਨਾਲ ਤੇ ਸੰਗਤਾਂ ਦੀ ਅਸੀਸ ਨਾਲ ਮਹਾਰਾਜ ਜਲਦੀ ਸੰਪੂਰਨ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।